ਪਿਆਰ ਕਰਕੇ। ਮੈਂ ਆ ਦੀਵਾਨ ਦੀ ਗੱਲ ਕਰਦਾ, ਮੈਂ ਸ਼ੁਰੂ ਕਰਨੇ ਸੀ ਤੇ ਮੇਰੇ ਮਨ 'ਚ ਆਉਂਦਾ ਸੀ ਮੈਂ ਦੀਵਾਨ ਕਿੱਥੇ ਲਾਵਾਂ, ਅੱਜ ਕੱਲ ਮੁੰਡੇ ਕਿੱਥੇ ਸੁਣਦੇ ਐ, ਅੱਜ ਕੱਲ ਦੇ ਬੱਚੇ ਕਿੱਥੇ ਸੁਣਨਗੇ। ਮੈਂ ਸੱਚ ਕਹਿ ਰਿਹਾ ਗੁਰੂ ਸਾਹਿਬ ਦੀ ਹਜ਼ੂਰੀ 'ਚ। ਮੈਂ ਕਹਿੰਦਾ ਸੀ ਜਦੋਂ ਦੇ ਬੰਦਿਆਂ ਨੂੰ ਮੈਂ ਜਾਣਦਾ ਉਹ ਤੇ ਵੀਹ ਸਾਲ ਪਹਿਲਾਂ ਦੇ ਸੀ ਜਿਹੜੇ ਮੇਰੀ ਗੱਲ ਸੁਣ ਲੈਂਦੇ ਸੀ, ਵੀਹ ਸਾਲ ਪਹਿਲਾਂ ਦੇ ਸੀ ਉਹ। ਸਤਾਈ ਸਾਲ ਕੀਰਤਨ ਕਰਦਿਆਂ ਹੋ ਗਏ, ਅੱਠ ਸਾਲ ਪਹਿਲਾਂ ਤੇ ਇਸ ਅੱਜ ਦੀ ਜਵਾਨੀ ਯਾਰ ਕਿੱਥੇ ਸੁਣ ਲਏਗੀ। ਫਿਰ ਮੈਂ ਕਹਿੰਦਾ ਸੀ ਮੈਂ ਮਹਾਰਾਜ ਦੇ ਪਿਆਰ 'ਚ ਕਰਾਂਗਾ, ਸਤਿਗੁਰ ਦੇ ਪਿਆਰ 'ਚ ਜਾਵਾਂਗੇ ਲੈ ਕੇ ਸੁਨੇਹਾ, ਕਿਸੇ ਨੂੰ ਕਹਾਂਗੇ ਆ ਲੈ ਫੜ ਤੂੰ ਝੋਲੀ 'ਚ ਪਵਾ, ਗੁਰੂ ਦੀ ਸਿੱਖੀ ਨਾਲ ਜੁੜ, ਪਿਆਰ ਵਾਲਾ ਬਣ, ਸਤਿਗੁਰ ਨਾਲ ਪਿਆਰ ਕਰ। ਤੇ ਮੈਂ ਕਹਿੰਦਾ ਸੀ ਮੈਂ ਨਹੀਂ ਕਰਨਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਮੈਂ ਰੋਜ਼ ਰੋਜ਼ ਕਲਗੀਧਰ ਦੀ ਤਸਵੀਰ ਅੱਗੇ ਬੈਠ ਕੇ ਕਹਿੰਦਾ ਮੈਂ ਨਹੀਂ ਬੋਲਣਾ, ਤੁਸੀਂ ਬੋਲਿਓ, ਮੈਂ ਨਹੀਂ ਕਰਨਾ, ਤੁਸੀਂ ਕਰਿਓ। ਮੈਂ ਸਤਿਗੁਰ ਦੀ ਹਜ਼ੂਰੀ 'ਚ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ। ਮੈਂ ਅੱਜ ਵੀ ਅਰਦਾਸ ਕਰਕੇ ਆਇਆ, ਮੈਂ ਨਹੀਂ ਕਰਨਾ, ਤੁਸੀਂ ਕਰਿਓ, ਮੈਂ ਨਹੀਂ ਬੋਲਣਾ, ਤੁਸੀਂ ਬੋਲਿਓ, ਮੇਰੇ 'ਚ ਨਹੀਂ ਤਾਕਤ। ਫੇਰ ਗੁਰਮੁਖੋ ਜਦੋਂ ਤੁਸੀਂ ਸਰੈਂਡਰ ਕਰੋਗੇ, ਸਰੈਂਡਰ, ਫਿਰ ਤੁਸੀਂ ਨਹੀਂ ਬੋਲਦੇ ਹੁੰਦੇ, ਫਿਰ ਪਿਆਰ ਬੋਲਣ ਲੱਗ ਪੈਂਦਾ, ਫਿਰ ਸ਼ਰਧਾ ਬੋਲਣ ਲੱਗ ਪੈਂਦੀ ਹੈ, ਫਿਰ ਤਾਕਤ ਜਿਹੜੀ ਹੈ ਨਾ ਉਹ ਤੁਹਾਡੇ ਪਿਆਰ ਦੀ ਕੰਮ ਕਰਦੀ ਹੈ। ਉੱਥੇ ਪਿਆਰ ਦੀ ਤਾਕਤ ਫਿਰ ਕੰਮ ਕਰਨ ਲੱਗ ਜਾਂਦੀ।